ਹਾਂਜੀ, ਤੁਹਾਡਾ ਗੁੱਡ ਨੇਮ ਜੀ?
ਗੁਰਦਿਆਲ ਸਿੰਘ ਜੀ।
ਕਿੱਥੋਂ ਆਉਂਦੇ ਹੋ ਗੁਰਦਿਆਲ ਜੀ?
ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ ਤੋਂ। ਤੇ ਤੁਸੀਂ ਵੈਦ ਜੀ ਕੋਲੋਂ ਮਿਰਗੀ ਦੀ ਦਵਾਈ ਲਈ ਸੀ, ਕਿੰਨਾ ਕੁ ਫਰਕ ਆ?
ਹੁਣ ਤਾਂ ਬਿਲਕੁਲ ਬਿਲਕੁਲ ਸਹੀ ਆ। ਹੁਣ ਮੈਂ ਮਾਰਚ ਮਹੀਨੇ ਦਵਾਈ ਖਾਣ ਲੱਗਾ, 5-6 ਮਹੀਨੇ ਦਵਾਈ ਖਾਂਦਿਆਂ ਨੂੰ। ਪਹਿਲਾਂ ਤਾਂ ਮੈਨੂੰ 15-20 ਦਿਨਾਂ ਬਾਅਦ ਪੈਂਦਾ ਸੀਗਾ ਦੌਰਾ। ਤੇ ਹੁਣ ਜਦੋਂ ਦਵਾਈ ਖਾਣ ਲੱਗਾ ਆ ਤੇ ਉਹ ਬਿਲਕੁਲ ਸਹੀ ਆ ਉਸ ਟਾਈਮ ਦਾ ਮੈਂ।
ਬਿਲਕੁਲ ਸਹੀ ਹੋ?
ਹਾਂਜੀ।
ਹੁਣ ਕੋਈ ਤਕਰੀਬਨ ਹੈ ਨਹੀਂ?
ਨਹੀਂ, ਹੁਣ ਕੋਈ ਤਕਲੀਫ ਨਹੀਂ ਹੈਗੀ।
ਚਲੋ, ਧੰਨਵਾਦ ਜੀ ਤੁਹਾਡਾ।
Thank you.
ਹਾਂਜੀ, ਤੁਹਾਡਾ ਗੁੱਡ ਨੇਮ ਜੀ?
ਗੁਰਦਿਆਲ ਸਿੰਘ ਜੀ।
ਕਿੱਥੋਂ ਆਉਂਦੇ ਹੋ ਗੁਰਦਿਆਲ ਜੀ?
ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ ਤੋਂ। ਤੇ ਤੁਸੀਂ ਵੈਦ ਜੀ ਕੋਲੋਂ ਮਿਰਗੀ ਦੀ ਦਵਾਈ ਲਈ ਸੀ, ਕਿੰਨਾ ਕੁ ਫਰਕ ਆ?
ਹੁਣ ਤਾਂ ਬਿਲਕੁਲ ਬਿਲਕੁਲ ਸਹੀ ਆ। ਹੁਣ ਮੈਂ ਮਾਰਚ ਮਹੀਨੇ ਦਵਾਈ ਖਾਣ ਲੱਗਾ, 5-6 ਮਹੀਨੇ ਦਵਾਈ ਖਾਂਦਿਆਂ ਨੂੰ। ਪਹਿਲਾਂ ਤਾਂ ਮੈਨੂੰ 15-20 ਦਿਨਾਂ ਬਾਅਦ ਪੈਂਦਾ ਸੀਗਾ ਦੌਰਾ। ਤੇ ਹੁਣ ਜਦੋਂ ਦਵਾਈ ਖਾਣ ਲੱਗਾ ਆ ਤੇ ਉਹ ਬਿਲਕੁਲ ਸਹੀ ਆ ਉਸ ਟਾਈਮ ਦਾ ਮੈਂ।
ਬਿਲਕੁਲ ਸਹੀ ਹੋ?
ਹਾਂਜੀ।
ਹੁਣ ਕੋਈ ਤਕਰੀਬਨ ਹੈ ਨਹੀਂ?
ਨਹੀਂ, ਹੁਣ ਕੋਈ ਤਕਲੀਫ ਨਹੀਂ ਹੈਗੀ।
ਚਲੋ, ਧੰਨਵਾਦ ਜੀ ਤੁਹਾਡਾ।
Thank you.
ਹਾਂਜੀ, ਤੁਹਾਡਾ ਗੁੱਡ ਨੇਮ ਜੀ?
ਗੁਰਦਿਆਲ ਸਿੰਘ ਜੀ।
ਕਿੱਥੋਂ ਆਉਂਦੇ ਹੋ ਗੁਰਦਿਆਲ ਜੀ?
ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ ਤੋਂ। ਤੇ ਤੁਸੀਂ ਵੈਦ ਜੀ ਕੋਲੋਂ ਮਿਰਗੀ ਦੀ ਦਵਾਈ ਲਈ ਸੀ, ਕਿੰਨਾ ਕੁ ਫਰਕ ਆ?
ਹੁਣ ਤਾਂ ਬਿਲਕੁਲ ਬਿਲਕੁਲ ਸਹੀ ਆ। ਹੁਣ ਮੈਂ ਮਾਰਚ ਮਹੀਨੇ ਦਵਾਈ ਖਾਣ ਲੱਗਾ, 5-6 ਮਹੀਨੇ ਦਵਾਈ ਖਾਂਦਿਆਂ ਨੂੰ। ਪਹਿਲਾਂ ਤਾਂ ਮੈਨੂੰ 15-20 ਦਿਨਾਂ ਬਾਅਦ ਪੈਂਦਾ ਸੀਗਾ ਦੌਰਾ। ਤੇ ਹੁਣ ਜਦੋਂ ਦਵਾਈ ਖਾਣ ਲੱਗਾ ਆ ਤੇ ਉਹ ਬਿਲਕੁਲ ਸਹੀ ਆ ਉਸ ਟਾਈਮ ਦਾ ਮੈਂ।
ਬਿਲਕੁਲ ਸਹੀ ਹੋ?
ਹਾਂਜੀ।
ਹੁਣ ਕੋਈ ਤਕਰੀਬਨ ਹੈ ਨਹੀਂ?
ਨਹੀਂ, ਹੁਣ ਕੋਈ ਤਕਲੀਫ ਨਹੀਂ ਹੈਗੀ।
ਚਲੋ, ਧੰਨਵਾਦ ਜੀ ਤੁਹਾਡਾ।
Thank you.